ਪੰਜਾਬ ਦੇ ਵਿੱਚ ਜਿਸ ਤਰ੍ਹਾਂ ਮੌਸਮ ਤਬਦੀਲ ਹੋ ਰਿਹਾ ਹੈ, ਕੱਲ੍ਹ ਵੀ ਹਨੇਰੀ ਝੱਖੜ ਆਇਆ, ਮੀਂਹ ਪਿਆ, ਫਸਲ ਨੂੰ ਜਿਹੜੀ ਮੰਡੀਆਂ 'ਚ ਪਈ ਹੈ ਖੁੱਲ੍ਹੇ ਆਸਮਾਨ ਦੇ ਹੇਠਾਂ ਕਣਕ ਦੀ ਫਸਲ ਪ੍ਰਭਾਵਿਤ ਹੋ ਰਹੀ ਹੈ। ਲੇਕਿਨ ਅੱਜ ਮੌਸਮ ਵਿਭਾਗ ਫਿਰ ਅਲਰਟ ਕਰ ਰਿਹਾ ਵੀ ਹਨੇਰੀ ਆ ਸਕਦੀ ਹੈ। ਸਮੱਸਿਆ ਦਾ ਮੁੱਖ ਕਾਰਨ ਇਹ ਵੀ ਹੈ, ਸਿਰਫ ਮੌਸਮ ਕੀ ਤਬਦੀਲੀ ਹੈ। ਵਪਾਰੀ ਤੇ ਕਿਸਾਨ ਦੋਨੋਂ ਚਿੰਤਿਤ ਹੈ, ਲੇਕਿਨ ਇੱਕ ਸਮੱਸਿਆ ਮਜ਼ਦੂਰਾਂ ਦੀ ਵੀ ਹੈ, ਕਿਉਂਕਿ ਪ੍ਰਵਾਸੀ ਮਜ਼ਦੂਰ ਨਹੀਂ ਆ ਰਹੇ, ਉਹਨਾਂ ਨੂੰ ਦਿਹਾੜੀ ਘੱਟ ਮਿਲ ਰਹੀ ਹੈ, ਜਿਸ ਕਰਕੇ ਇਹ ਪਰੇਸ਼ਾਨੀ। ਜਿਸ ਤਰ੍ਹਾਂ ਮੌਸਮ ਵਿਭਾਗ ਕਹਿ ਰਿਹਾ ਹੈ ਕਿ ਮੌਸਮ ਕੀ ਜੇ ਤਬਦੀਲੀ ਹੋ ਰਹੀ ਹੈ, ਉਸ ਦੇ ਨਾਲ ਜ਼ਿਆਦਾ ਦਿੱਕਤਾਂ ਆਉਂਦੀਆਂ, ਵਪਾਰੀਆਂ ਨੂੰ ਵੀ ਚਿੰਤਾ ਸਤਾ ਜਾਂਦੀ ਹੈ ਕਿ ਇੱਥੇ ਹਨੇਰੀ ਆਉਂਦੀ ਹੈ, ਤਿਰਪਾਲਾਂ ਢੱਕਣੀਆਂ ਪੈਂਦੀਆਂ, ਫਸਲ ਖੁੱਲ੍ਹੇ ਆਸਮਾਨ ਦੇ ਹੇਠ ਹੈ, ਲੱਖਾਂ ਟਨ ਕਣਕ ਖੁੱਲ੍ਹੇ ਆਸਮਾਨ ਦੇ ਹੇਠਾਂ ਪਈ ਹੈ, ਖੇਤਾਂ ਦੇ ਵਿੱਚ ਤੋਂ ਪੰਦਰਾਂ ਵੀਹ ਪਰਸੈਂਟ ਹੀ ਕਣਕ ਰਹਿ ਗਈ ਹੈ। ਲੇਕਿਨ ਸਮੱਸਿਆ ਮਜ਼ਦੂਰਾਂ ਦੀ ਕਰਕੇ ਲਿਫਟਿੰਗ ਦੀ ਵੀ ਆਏਗੀ, ਉਸ ਕਰਕੇ ਇਸ ਸਮੱਸਿਆ ਦਾ ਹੱਲ ਵੀ ਹੋਣਾ ਚਾਹੀਦਾ, ਮਜ਼ਦੂਰਾਂ ਨੂੰ ਵੀ ਸਹੀ ਪੈਸੇ ਮਿਲਣ ਤਾਂ ਕਿ ਉਹਨਾਂ ਕੇ ਪਰਿਵਾਰ ਦਾ ਗੁਜ਼ਾਰਾ ਹੋ ਸਕੇ, ਉਹ ਮਨ ਖੁਸ਼ ਹੋ ਕੇ ਆਪਣਾ ਕੰਮ ਕਰ ਸਕਣ। ਤਾਂ ਅਸੀਂ ਮੰਡੀ 'ਚ ਖੜ੍ਹੇ ਹਾਂ, ਹਜ਼ਾਰਾਂ ਟਨ ਖੁੱਲ੍ਹੇ ਆਕਾਸ਼ ਦੇ ਹੇਠ ਕਣਕ ਪਈ ਹੈ, ਕਿਸਾਨਾਂ ਨੂੰ ਵੀ ਚਿੰਤਾ ਹੈ, ਵਪਾਰੀਆਂ ਨੂੰ ਵੀ ਚਿੰਤਾ ਹੈ।
ਸਰਦਾਰ ਦਰਸ਼ਨ ਸਿੰਘ, ਪਿੰਡ ਦਾਨੀਪੁਰ।
ਹਾਂਜੀ, ਅੱਜ ਮੌਸਮ ਤਬਦੀਲੀ ਫੇਰ ਕਹੀ ਹੈ, ਤੁਹਾਨੂੰ ਕੀ ਲੱਗਦਾ ਕਿੰਨੀ ਫਸਲ ਪਈ ਹੋਣੀ ਇੱਥੇ?
ਫਸਲ ਤੇ ਜੇ ਸਾਰੀ ਪਈ ਹੈ ਜੀ, ਬੜੀਆ ਤੀਜਾ ਹਿੱਸਾ ਤੁੱਲੀ ਹੋਵੇਗੀ ਤੇ ਨੁਕਸਾਨ ਹੀ ਨੁਕਸਾਨ ਹੈ ਹੁਣ ਫਸਲ ਦਾ ਵੀ ਬਾਰਿਸ਼ ਕਰਕੇ। ਇਹ ਗੌਰਮੈਂਟ ਨੇ, ਜਿੰਨੀਆਂ ਗੌਰਮੈਂਟਾਂ ਨੇ, ਕੋਈ ਇੰਤਜ਼ਾਮ ਹੀ ਨਹੀਂ ਇਹਨਾਂ ਕੋਲ ਤੇ ਨਾ ਇਹ ਕਰ ਸਕਦੇ ਨੇ। ਤੇ ਘਾਟਾ ਪੈਂਦਾ, ਤੇ ਘਾਟਾ ਪੈਂਦਾ ਕਿਹਨੂੰ ਇਹ? ਸਾਨੂੰ, ਸਾਡੇ ਲੋਕਾਂ ਨੂੰ। ਟੈਕਸ ਵਧਾਈ ਜਾਣਗੇ। ਸਰਕਾਰਾਂ ਨੂੰ ਇੰਤਜ਼ਾਮ ਕਰਨਾ ਚਾਹੀਦਾ ਪਹਿਲਾਂ, ਪਤਾ ਫਸਲ ਆਉਣਾ ਹੈ। ਐਕਾ ਫਸਲ ਵੀ ਚੰਗਾ ਸੀ, ਅੱਗੇ ਨਾਲੋਂ ਫਰਕ ਸੀ ਫਸਲ ਦਾ। ਹਾਂਜੀ, ਝਾੜ ਵੀ ਚੰਗੇ ਸਨ।
ਰਣਬੀਰ ਸਿੰਘ ਜੀ, ਪਿੰਡ ਮਵੀ ਸੱਪਾਂ ਤੋਂ।
ਮਵੀ ਸੱਪਾਂ ਤੋਂ। ਕੀ ਕਹੋਗੇ ਜਿਸ ਤਰ੍ਹਾਂ ਮੌਸਮ ਵਿੱਚ ਤਬਦੀਲੀ ਦੱਸੀ ਜਾ ਰਹੀ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਵੀ ਜਿਹੜੀ ਕਣਕ ਦੀ ਫਸਲ ਹੈ ਨਾ, ਬੜੀ ਨਾਜ਼ੁਕ ਫਸਲ ਹੈ। ਇਹਦੇ ਵਿੱਚ ਇਸ ਨੂੰ ਖਤਰੇ ਬੜੇ ਰਹਿੰਦੇ ਨੇ। ਅੱਗ ਦਾ ਇਸ ਨੂੰ ਖਤਰਾ ਰਹਿੰਦਾ, ਮੀਂਹ, ਹਨੇਰੀ, ਝੱਖੜ, ਗੜਿਆਂ ਦਾ, ਗੜੇਮਾਰੀ ਦਾ ਇਸ ਨੂੰ ਖਤਰਾ ਰਹਿੰਦਾ। ਬਹੁਤ ਸਾਰੇ ਖਤਰੇ ਨੇ ਕਣਕ ਦੀ ਫਸਲ ਨੂੰ, ਬੜੀ ਨਾਜ਼ੁਕ ਫਸਲ ਹੈ।
ਹੂੰ
ਪਰ ਇਸ ਵੇਲੇ ਜਿਹੜੀ ਫਸਲ ਹੈ, ਤਕਰੀਬਨ ਅੱਸੀ ਕੁ ਪਰਸੈਂਟ ਜਿਹੜੀ ਫਸਲ ਹੈ ਕਟਾਈ ਹੋ ਚੁੱਕੀ ਹੈ, ਵੀਹ ਪਰਸੈਂਟ ਕਟਾਈ ਹਲੇ ਵੀ ਰਹਿੰਦੀ ਹੈ, ਜਿਹੜੀ ਪਛੇਤੀਆਂ ਕਣਕਾਂ ਦੀ ਬਿਜਾਈ ਕੀਤੀ ਹੈ।
ਹੂੰ ਹੂੰ
ਬਹੁਤ ਸਾਰੇ ਪਛੇਤੇ ਬੀਜ ਨੇ ਜਿਨ੍ਹਾਂ ਦੇ ਵਿੱਚ ਪੰਜ ਸੌ ਪੰਜਾਹ ਦੀ ਅਸੀਂ ਗੱਲ ਕਰੀਏ ਜਾਂ ਤਿੰਨ ਸੌ ਤਿਹੱਤਰ ਡੀ ਬੀ ਡਬਲਿਊ, ਹੋਰ ਵੀ ਬਹੁਤ ਸਾਰੇ ਬੀਜ ਨੇ ਜਿਹੜੇ ਪਛੇਤੀ ਬਿਜਾਈ ਹੈ, ਉਹਨਾਂ ਦੀ ਕਟਾਈ ਹਲੇ ਬਾਕੀ ਹੈ।
ਹੂੰ ਪਰ ਇਹ ਮੌਸਮ ਤਬਦੀਲ ਕੋਈ ਚਿੰਤਾ ਕਰਦੇ ਰਹੇ?
ਹਾਂਜੀ ਹਾਂ, ਬਿਲਕੁਲ, ਕਿਸਾਨਾਂ ਲਈ ਤਾਂ ਚਿੰਤਾ ਦੀ ਵਿਸ਼ਾ ਜਦੋਂ ਮੌਸਮ ਕਣਕ ਦੀ ਫਸਲ ਖੁੱਲ੍ਹੇ ਅਸਮਾਨ ਦੇ ਹੇਠਾਂ ਪਈ ਹੈ। ਕਿਸਾਨਾਂ।
ਹੂੰ ਕਿਸਾਨ ਦੇ ਲਈ ਚਿੰਤਾ ਦਾ ਵਿਸ਼ਾ ਹੈ। ਤੁਸੀਂ ਵੀ ਆੜ੍ਹਤੀ ਕੋਲ ਕੰਮ ਕਰਦੇ ਹੋ ਇੰਨੇ ਲੰਬੇ ਸਮੇਂ ਤੋਂ, ਤੁਸੀਂ ਕੀ ਕਿੰਨਾ ਕੁ ਮਾਲ ਪਿਆ ਹੋਣਾ ਇਸ ਟਾਈਮ
ਮਾਲ ਤਕਰੀਬਨ ਵੈਸੇ ਤਾਂ ਕੰਡੇ ਚੱਲ ਰਹੇ ਨੇ, ਮੰਡੀ ਦੇ ਵਿੱਚ ਪਿਆ ਵੈਸੇ ਤਕਰੀਬਨ ਕੋਈ ਲੱਖ ਕੱਟਾ ਪਿਆ ਹੁਣ ਮੰਡੀ 'ਚ।
ਮੰਡੀ 'ਚ? ਹੂੰ
ਠੀਕ ਹੈ, ਵੈਸੇ ਕੰਮ ਤਾਂ ਚੱਲ ਰਿਹਾ ਸਹੀ, ਕੋਈ ਦਿੱਕਤ ਨਹੀਂ, ਬਾਰਦਾਨੇ ਦੀ ਕੋਈ ਦਿੱਕਤ ਨਹੀਂ ਹੈਗੀ।
ਪਰ ਮੌਸਮ ਨੇ ਤਾਂ ਚਿੰਤਾ ਕੁਝ ਵਧਾਈ ਹੈ।
ਲਿਫਟ ਮੌਸਮ ਦੀ ਜਿਹੀ ਚਿੰਤਾ ਹੈਗੀ ਹੈ ਜੀ, ਉਸ ਹਿਸਾਬ ਨਾਲ ਅਸੀਂ ਵੀ ਚਲੋ ਅਰੇਂਜਮੈਂਟ ਕਰਦੇ ਹਾਂ, ਤਰਪਾਲਾਂ ਵੀ ਦਿੰਦੇ ਹਾਂ।
ਹੂੰ
ਸਾਡਾ ਤਾਂ ਜੋ ਇੰਤਜ਼ਾਮ ਅਸੀਂ ਕਰ ਰਹੇ ਹਾਂ, ਬੋਰੀਆਂ ਢੱਕਦੇ ਜ਼ਿਮੀਂਦਾਰਾਂ ਦੀਆਂ ਢੇਰੀਆਂ ਵੀ ਢੱਕਦੇ ਹਾਂ।
ਕੋਸ਼ਿਸ਼ ਤਾਂ ਹੁੰਦੀ ਹੈ, ਤੁਹਾਡੀ ਵੀ ਚਿੰਤਾ ਹੁੰਦੀ ਹੈ ਨਾ?
ਸਾਨੂੰ ਟੈਨਸ਼ਨ ਤਾਂ ਸਾਨੂੰ ਵੀ ਜ਼ਿਆਦਾ ਹੈ ਜੀ।
ਹਾਂ, ਵਪਾਰੀ ਨੂੰ ਵੀ ਉਤਨੀ ਜ਼ਿਆਦਾ ਟੈਨਸ਼ਨ ਹੈ ਜਿੰਨੀ ਕਿਸਾਨ ਨੂੰ ਟੈਨਸ਼ਨ ਹੁੰਦੀ ਹੈ। ਪ੍ਰਧਾਨ ਜੀ, ਜਿਸ ਤਰ੍ਹਾਂ ਕੱਲ ਤੂਫਾਨ ਆਇਆ, ਅੱਜ ਵੀ ਮੌਸਮ ਕੀ ਤਬਦੀਲੀ ਦੱਸੀ ਜਾ ਰਹੀ ਹੈ ਤੇ ਕਿਸ ਤਰ੍ਹਾਂ ਲੱਗਦਾ ਹੈ ਤੁਹਾਨੂੰ?
ਪਰਮਾਤਮਾ ਦੇ ਨਾਲ ਅਸੀਂ ਕੋਈ ਟੱਕਰ ਨਹੀਂ ਲੈ ਸਕਦੇ। ਇਹ ਤਾਂ ਤਰਪਾਲਾਂ ਉੜੀਆਂ ਨੇ, ਛੱਤਾਂ ਉੜ ਗਈਆਂ ਸਾਡੇ ਦੋ ਤਿੰਨ ਫੈਕਟਰੀਆਂ ਦੀਆਂ, ਅੱਗ ਵੀ ਲੱਗ ਗਈ ਕਈ ਜਗ੍ਹਾ ਤੇ, ਫਾਇਰ ਵੀ ਹੋ ਗਈ। ਪਰਮਾਤਮਾ ਦੇ ਨਾਲ ਅਸੀਂ ਟੱਕਰ ਨਹੀਂ ਲੈ ਸਕਦੇ। ਸਾਡਾ ਪ੍ਰਬੰਧ ਪੂਰਾ ਹੈ, ਸ਼ੈੱਡ ਵੀ ਪਏ ਹੋਏ ਨੇ, ਤਰਪਾਲਾਂ ਵੀ ਹੈਗੀਆਂ।
ਕਿੰਨਾ ਕੁ ਮਾਲ ਪਿਆ ਇਸ ਟਾਈਮ ਤੁਹਾਨੂੰ ਮੰਡੀ?
ਮਾਲ ਤਾਂ ਇਸ ਕਰਕੇ ਪਿਆ, ਪ੍ਰਵਾਸੀ ਮਜ਼ਦੂਰ ਨਹੀਂ ਆ ਰਹੇ, ਮਜ਼ਦੂਰੀ ਦੇ ਰੇਟ ਬਹੁਤ ਘੱਟ ਨੇ।
ਹੂੰ
ਸਾਢੇ ਤਿੰਨ ਰੁਪਏ ਅਸੀਂ ਪ੍ਰਾਈਵੇਟ ਜੀਰੀ ਦੀ ਪੈਂਤੀ ਕਿਲੋ ਦੀ ਚਕਾਈ ਦੇ ਰਹੇ ਹਾਂ, ਇਹਦੀ ਦੋ ਰੁਪਏ ਚੌਂਹਠ ਪੈਸੇ ਹੈ, ਜਦ ਕਿ ਇਹਦੀ ਪੰਜ ਰੁਪਏ ਹੋਣੀ ਚਾਹੀਦੀ ਹੈ ਪੰਜਾਹ ਕਿਲੋ ਦੀ। ਪੈਂਤੀ ਕਿਲੋ ਦੇ ਸਾਢੇ ਤਿੰਨ ਰੁਪਏ ਸਾਰੇ ਪ੍ਰਾਈਵੇਟ ਸੇਲਾ ਪਲਾਂਟ ਵਾਲੇ ਦੇ ਰਹੇ ਨੇ, ਤਾਂ ਪੰਜਾਹ ਕਿਲੋ ਦੀ ਲਦਾਈ ਤਾਂ ਪੰਜਾਹ ਕਿਲੋ ਚਾਹੀ।
ਮੰਡੀਆਂ 'ਚ ਜਿਹੜੇ ਕਣਕ ਦਾ ਪ- ਇੱਥੇ ਪਏ ਰਹਿਣਾ, ਇਹ ਮਜ਼ਦੂਰਾਂ ਦੀ ਸਮੱਸਿਆ।
ਮਜ਼ਦੂਰ ਘੱਟ ਹੋਣ ਕਰਕੇ ਸ਼ਨਾਈ ਦਾ ਰੇਟ ਇੱਕ ਤੀ ਸੱਤ ਪੈਸੇ ਪਰ ਬੈਗ ਵਧਿਆ।
ਹੂੰ ਹੂੰ
ਸ਼ਨਾਈ ਦਾ ਰੇਟ ਛੇ ਰੁਪਏ ਕੱਟਾ ਹੋਣਾ ਚਾਹੀਦਾ। ਕੌਣ ਮਜ਼ਦੂਰ ਕੰਮ ਕਰੂਗਾ ਤਿੰਨ ਸੌ ਰੁਪਏ ਦਿਹਾੜੀ ਤੇ?
ਹੂੰ
ਪ੍ਰਵਾਸੀ ਮਜ਼ਦੂਰ ਤਦ ਹੀ ਆਣਗੇ ਜੇ ਉਹਨਾਂ ਦੀ ਦਿਹਾੜੀ ਬਣੂਗੀ।
ਬਿਲਕੁਲ।
ਜੀ ਕੱਲ੍ਹ ਤੱਕ ਜਿਹੜੀ ਸਮਾਣਾ ਮੰਡੀ ਮੇਨ ਮੰਡੀ ਦੇ ਵੱਖ-ਵੱਖ ਜਿਹੜੇ ਖਰੀਦ ਕੇਂਦਰਾਂ ਦੇ ਵਿੱਚ ਟੋਟਲ ਅਰਾਈਵਲ ਆ, ਉਹ ਅੱਸੀ ਹਜ਼ਾਰ ਦੋ ਸੌ ਐਮ ਟੀ ਪਹੁੰਚ ਚੁੱਕੀ ਆ ਅਤੇ ਲਾਸਟ ਲਾਸਟ ਈਅਰ ਜਿਹੜੀ ਇਹ ਅਰਾਈਵਲ ਸੀਗੀ, ਉਹ ਇੱਕ ਲੱਖ ਤਰਤਾਲੀ ਹਜ਼ਾਰ ਐਮ ਟੀ ਸੀਗੀ ਅਤੇ ਇਸ ਵਾਰ ਸਾਨੂੰ ਅਸੀਂ ਸੋਚ ਰਹੇ ਹਾਂ ਵੀ ਇਹ ਡੇਢ ਲੱਖ ਐਮ ਟੀ ਸਮਾਣਾ ਦੀਆਂ ਅਤੇ ਸਮਾਣਾ ਦੀਆਂ ਬਾ ਬਾਕੀ ਕੁਝ ਛੋਟੀਆਂ ਮੰਡੀਆਂ ਦੇ ਵਿੱਚ ਡੇਢ ਲੱਖ ਐਮ ਟੀ ਦੀ ਆਮਦ ਹੋਊਗੀ ਜੀ।
ਤੇ ਇਹਦੇ ਵਿੱਚ ਤੁਸੀਂ ਦੱਸਿਆ ਜਿਵੇਂ ਅੱਸੀ ਇੱਕ ਆ ਚੁੱਕੀ ਹੈ ਤੇ ਖਰੀਦ ਕਿੰਨੀ ਹੋ ਚੁੱਕੀ ਹੈ ਇਹਦੇ ਵਿੱਚੋਂ?
ਅੱਸੀ ਦੇ ਵਿੱਚੋਂ ਜੀ ਛਿਆਹਠ ਹਜ਼ਾਰ ਚੌਦਾਂ ਐਮ ਟੀ ਪਰਚੇਜ ਹੋ ਚੁੱਕੀ ਆ ਅਤੇ ਥੋੜ੍ਹਾ ਜਿਹਾ ਕੱਲ੍ਹ ਮੌਸਮ ਹੋਣ ਕਾ ਖਰਾਬ ਹੋਣ ਕਰਕੇ ਥੋੜ੍ਹੀ ਜਿਹੀ ਅੱਜ ਅਰਾਈਵਲ ਅੱਜ ਦੀ ਥੋੜ੍ਹੀ ਜਿਹੀ ਅਰਾਈਵਲ ਵੀ ਘੱਟ ਹੋ ਰਹੀ ਆ ਅਤੇ ਪਰਚੇਜ ਵੀ ਜੇ ਕੋਈ ਢੇਰੀ ਮੋਇਸਚਰ ਅੰਡਰ ਮੋਇਸਚਰ ਹੋਊਗੀ ਤਾਂ ਉਹਦੀ ਅੱਜ ਖਰੀਦ ਵੀ ਕੀਤੀ ਜਾਊਗੀ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.